ਹਾਂਜੀ, ਸਭ ਤੋਂ ਪਹਿਲਾਂ ਆਪਾਂ ਲੈਂਥ ਰੱਖੀ ਇਹਨਾਂ ਦੀ 38 ਇੰਚ, 34 ਇੰਚ ਆਪਾਂ ਤਿਆਰ ਕਰਨਾ ਹੈਗਾ ਤੇ 4 ਇੰਚ ਆਪਾਂ ਐਕਸਟਰਾ ਲਵਾਂਗੇ ਮਾਰਜਨ, 4 ਇੰਚ ਵੱਧ ਲਵਾਂਗੇ ਤੇ 38 ਇੰਚ ਆਪਾਂ ਇਹਨਾਂ ਦੀ ਲੈਂਥ ਜਿਹੜੀ ਲਾ ਲਈ ਹੈਗੀ। ਤੇ ਘੇਰਾ ਆਪਾਂ ਇਹਨਾਂ ਦਾ ਤਿਆਰ ਕਰਨਾ 14 ਇੰਚ ਤੇ ਆਪਾਂ ਰੱਖਿਆ 18 ਇੰਚ, 9 ਤੇ 9 18 ਇੰਚ, ਠੀਕ ਹੈ। ਤੇ ਹੁਣ ਆਪਾਂ ਤੀਰੇ ਦਾ ਨਿਸ਼ਾਨ ਲਗਾਉਣਾ। ਤੀਰਾ ਇਹਨਾਂ ਦਾ ਆਪਾਂ ਰੱਖਣਾ ਹੈਗਾ 12 ਇੰਚ ਤੇ ਆਪਾਂ 6.5 ਤੇ ਨਿਸ਼ਾਨ ਲਗਾਵਾਂਗੇ, 1 ਇੰਚ ਵੱਧ ਲਵਾਂਗੇ, 13 ਇੰਚ ਰੱਖਾਂਗੇ। ਤੇ ਹੁਣ ਆਪਾਂ ਆਹ ਵਾਲੀ ਜਿਹੜੀ ਤੁਸੀਂ ਲਾਉਣੀ ਹੈਗੀ ਲਾਈਨ, ਇਹ ਲਾਉਣੀ ਹੈ 7 ਦੇ ਉੱਪਰ, ਇਹ 7 ਦੇ ਉੱਪਰ ਆਊਗੀ ਤੇ ਇਧਰੋਂ ਆਊਗੀ 6 ਤੇ, ਇਧਰੋਂ 6 ਤੇ ਨਿਸ਼ਾਨ ਲਾਵਾਂਗੇ ਆਪਾਂ। ਉੱਪਰੋਂ 6.5 ਦਾ ਲਾਇਆ ਸੀ, ਨੀਚੋਂ ਆਪਾਂ 6 ਦਾ ਲਾਇਆ, ਆਹ ਵਾਲਾ 7 ਤੱਕ ਜਿਹੜੀ ਹੈਗੀ ਨਿਸ਼ਾਨ ਉਹ ਲਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਲਾਵਾਂਗੇ ਬ੍ਰੈਸਟ ਦਾ ਨਿਸ਼ਾਨ। ਬ੍ਰੈਸਟ ਇਹਨਾਂ ਦੀ ਹੈਗੀ ਆ 13 ਇੰਚ, 13 ਇੰਚ ਆ ਤੇ 6.5 ਇੰਚ ਤੇ ਆਪਾਂ ਜਿਹੜਾ ਹੈਗਾ ਨਿਸ਼ਾਨ ਲਾ ਲਾਂਗੇ। ਤੇ ਹੁਣ ਲਾਵਾਂਗੇ ਕਮਰ ਦਾ। ਕਮਰ ਇਹਨਾਂ ਦੀ ਹੈਗੀ ਆ 12 ਇੰਚ, 6 ਇੰਚ ਤੇ ਨਿਸ਼ਾਨ ਲਾਵਾਂਗੇ। ਤੇ ਸਾਈਡ ਸੀਨ ਇਹਨਾਂ ਦੀ ਹੈਗੀ ਆ 13.5 ਇੰਚ ਤੇ ਆਪਾਂ ਰੱਖਾਂਗੇ 14.5 ਇੰਚ, 1 ਇੰਚ ਮਾਰਜਨ ਰੱਖਾਂਗੇ ਸਾਈਡ ਸੀਨ ਤੇ 14.5 ਇੰਚ। ਤੇ ਇਹ ਹਿੱਪ ਇਹਨਾਂ ਦੀ ਹੈਗੀ ਆ 15, 15 ਇੰਚ ਤਿਆਰ ਹੈਗੀ ਤੇ ਆਪਾਂ 7.5 ਤੇ ਜਿਹੜਾ ਨਿਸ਼ਾਨ ਲਾਤਾ ਹੈਗਾ। ਤੇ ਹੁਣ ਲਾਵਾਂਗੇ ਮੋਢੇ ਦਾ ਨਿਸ਼ਾਨ। ਤੇ ਮੋਢੇ ਦਾ ਜਿਹੜਾ ਨਿਸ਼ਾਨ ਹੈਗਾ ਉਹ ਆਪਾਂ ਇਸ ਤਰੀਕੇ ਨਾਲ ਤੁਸੀਂ ਜਿਹੜਾ ਇਹਨਾਂ ਨੂੰ ਪਹਿਲਾਂ ਨਿਸ਼ਾਨਾਂ ਨੂੰ ਮਿਲਾ ਲੈਣਾ ਹੈਗਾ। ਤੇ ਜਿਹੜਾ ਪਲੀਜ਼ ਮੈਂ ਦੁਬਾਰਾ ਫੇਰ ਦੱਸਦਾ ਵੀ ਸਾਈਡ ਸੀਨ ਤੇ 1 ਇੰਚ ਦਾ ਮਾਰਜਨ ਵੱਧ ਰੱਖਿਆ ਕਰੋ, ਵੱਡੇ ਦਾ ਹੋਵੇ, ਛੋਟੇ ਦਾ ਹੋਵੇ, ਕਿਸੇ ਦਾ ਵੀ ਹੋਵੇ। ਜਿੱਦਾਂ 13.5 ਇੰਚ ਤਿਆਰ ਆ ਤੇ 14.5 ਇੰਚ ਤੇ ਨਿਸ਼ਾਨ ਲਾਇਆ ਕਰੋ। ਹੁਣ ਮੋਢੇ ਦੀ ਆਪਾਂ ਕਾਟ ਪਾਵਾਂਗੇ। ਮੋਢੇ ਦੀ ਜਿਹੜੀ ਕਾਟ ਹੈ ਬੈਕ ਵਾਲੀ ਤੇ ਫਰੰਟ ਵਾਲੀ ਉਹ ਦੱਸਦੇ ਹਾਂ। ਜਿਹੜੀ ਫਰੰਟ ਵਾਲੀ ਹੈ ਉਹ ਤਾਂ 1 ਇੰਚ ਤੇ ਆਪਾਂ ਪਾਉਣੀ ਹੀ ਆ, ਤੁਹਾਨੂੰ ਪਤਾ, ਤੇ ਬੈਕ ਵਾਲੀ ਆਪਾਂ ਪਾਉਣੇ ਹੈਗੇ 1.5 ਇੰਚ ਤੇ। ਮੋਢੇ ਦੀ ਅੰਦਰ ਦੀ ਲਿਆ ਕੇ 1 ਇੰਚ ਤੇ ਫਰੰਟ ਵਾਲੀ ਤੇ ਜਿਹੜੀ ਬੈਕ ਵਾਲੀ ਆ ਉਹ 1.5 ਇੰਚ ਤੇ। ਇਸ ਤਰੀਕੇ ਨਾਲ ਤੁਸੀਂ ਜਿਹੜੀ ਹੈਗੀ ਇਹਨਾਂ ਦੀ ਕਾਟ ਪਾ ਕੇ ਕਟਿੰਗ ਕਰਾਂਗੇ ਆਪਾਂ ਹੁਣ। ਤੇ ਇਹ ਬੱਚੇ ਦਾ ਆਪਾਂ ਸੂਟ ਹੈ ਜਿਹੜਾ ਉਹ ਕਟਿੰਗ ਕੀਤਾ ਅੱਜ। ਇੱਥੋਂ ਟੱਕ ਲਾ ਲੈਣਾ ਪਹਿਲੋਂ ਜੀ, ਇੱਥੋਂ 1.5 2 ਇੰਚ ਚੱਕ ਕੇ ਤੁਸੀਂ ਇਸ ਤਰੀਕੇ ਨਾਲ ਜਿਹੜੀ ਤਿਰਛੀ ਕਾਟ ਹੈਗੀ ਉਹ ਪਾਉਣੀ ਆ। ਤੇ ਹੁਣ ਆਪਾਂ ਉੱਪਰ ਦੀ ਮੋਢੇ ਦੀ ਲੈ ਕੇ ਜਾਵਾਂਗੇ। ਪਹਿਲੋਂ ਬੈਕ ਵਾਲੇ ਆਪਾਂ ਜਿਹੜਾ ਮੋਢਾ ਉਹ ਕੱਟ ਕਰਾਂਗੇ, ਬੈਕ ਵਾਲਾ। ਹਾਂ, ਇੱਥੋਂ ਟੇਪਰ ਪਾਵਾਂਗੇ ਆਪਾਂ ਕਾਟ, ਸਿੱਧੀ ਨਹੀਂ ਬਿਲਕੁਲ ਲਾਈਨ ਤੋਂ ਪਾਉਣੀ ਗੀ, ਟੇਪਰ ਕਰਕੇ ਨੀਚੋਂ ਪਾਉਣੀ ਹੈ। ਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ ਉੱਪਰ ਨੂੰ ਆਪਾਂ ਜਿਹੜਾ ਹੈਗੇ ਇਹਨੂੰ ਘੁਮਾ ਦਾਂਗੇ। ਜਿਹੜਾ ਇਹਨਾਂ ਦਾ ਮੋਢਾ ਉਹ 6.5 ਇੰਚ ਤਿਆਰ ਕਰਨਾ ਸੀ ਆਪਾਂ, 6.5 ਇੰਚ ਮੋਢਾ ਤਿਆਰ ਕਰਨਾ ਸੀ। ਤੇ ਹੁਣ ਫਰੰਟ ਵਾਲੀ ਪਾਵਾਂਗੇ ਆਪਾਂ।
ਫਰੰਟ ਵਾਲੀ ਆਪਾਂ ਨਿਸ਼ਾਨ
ਹਾਂ, ਫਰੰਟ ਵਾਲੀ ਆ ਨਿਸ਼ਾਨ ਤੋਂ ਬਾਹਰ-ਬਾਹਰ ਲੈ ਕੇ ਆਵਾਂਗੇ ਆਪਾਂ ਅੰਦਰ ਅੰਦਰ ਦੀ।
ਕਿਉਂਕਿ ਬੱਚੇ ਦਾ ਜਿਹੜਾ ਹੁੰਦਾ ਹੈਗਾ ਉਹ ਮਤਲਬ ਕਿ ਮੋਢਾ ਘੱਟ ਹੋਣ ਕਰਕੇ ਤੇ ਇੱਕ ਬ੍ਰੈਸਟ 12 ਇੰਚ ਹੀ ਆ, ਉਹਦੇ ਕਰਕੇ ਜਿਹੜਾ ਆਪਾਂ ਨੂੰ ਇਸ ਤਰੀਕੇ ਨਾਲ ਆਪਾਂ ਕਾਟ ਪਾਉਣੀ ਆ ਕਿ ਇਹਨਾਂ ਦੇ ਵਲ ਨਾ ਪਵੇ। ਤੁਸੀਂ ਜਿਹੜੀ ਫਰੰਟ ਵਾਲੀ ਕਾਟ ਆ ਉਹ ਥੋੜ੍ਹੀ ਜ਼ਿਆਦਾ ਪਾਉਣੀ ਹੈਗੀ। ਫਰੰਟ ਵਾਲੀ ਕਾਟ ਪਲੀਜ਼ ਥੋੜ੍ਹੀ ਜ਼ਿਆਦਾ ਪਾਇਆ ਕਰੋ। ਤੇ ਜਿਹੜੀ ਹੁਣ ਆਪਣੀ ਆ ਗਲਾ ਜਿਹੜਾ ਕਹਿੰਦੇ ਆ, ਭੈਣਾਂ ਕਹਿੰਦੀਆਂ ਕਿ ਪਿੱਛੇ ਨੂੰ ਜਾਂਦਾ, ਉਹ ਅਸੀਂ ਆਹ ਵਾਲੀ ਕਾਟ ਓਨਲੀ ਫਰੰਟ ਤੇ ਪਾਉਣੇ ਹੁੰਦੇ ਹੈਗੇ। ਇਹ ਪੌਣੇ ਇੰਚ ਤੇ, ਤੇ ਇਹ ਫਰੰਟ ਤੇ ਪਾਉਣੇ ਹੁੰਦੇ ਆ, ਆਪਾਂ ਬੈਕ ਤੇ ਨਹੀਂ ਪਾਉਂਦੇਗੇ, ਇਕੱਲੇ ਫਰੰਟ ਤੇ ਤੁਸੀਂ ਇਸ ਤਰੀਕੇ ਨਾਲ ਤਿਰਛੀ ਕਾਟ ਪਾਉਣੀ ਹੈ। ਇਹਦੇ ਨਾਲ ਤੁਹਾਡਾ ਜਿਹੜਾ ਨੈਕ ਆ ਉਹ ਪਿੱਛੇ ਨੂੰ ਨਹੀਂ ਜਾਂਦਾਗਾ। ਤੇ ਹਾਂਜੀ, ਲਓ ਜੀ, ਤੇ ਇਸ ਤਰੀਕੇ ਨਾਲ ਜਿਹੜੀ ਬੈਕ ਆ ਉਹ ਅੱਗੇ ਨੂੰ ਆਉ ਜੂਗੀ ਤੁਹਾਡੀ। ਹਾਂਜੀ, ਹੁਣ ਆਪਾਂ ਇਹਨਾਂ ਦੀ ਬਾਜੂ ਦੀ ਕਟਿੰਗ ਕਰਾਂਗੇ। ਤੁਸੀਂ ਜਿਹੜਾ ਆਹ ਵਾਲਾ ਕੱਪੜਾ ਲੈਣਾ ਨਾ, ਇਹ ਆਪਾਂ ਵੱਡਿਆਂ ਦੇ ਤਾਂ 10.5 10 ਇੰਚ ਲੈਂਦੇ ਆ, ਤੇ ਬੱਚੇ ਲਈ ਤੁਸੀਂ ਇੱਥੋਂ 8 ਇੰਚ ਲੈਣਾ ਹੈਗਾ। ਇਹ ਜਿਹੜਾ 4 ਫੋਲਡ ਕਰਕੇ ਕੱਪੜੇ ਨੂੰ 8 ਇੰਚ ਲੈਣਾ ਤੁਸੀਂ। ਚਾਰ ਤਹਿਆਂ ਕਰ ਲੈਣੀਆਂ ਕੱਪੜੇ ਦੀਆਂ। ਦੇਖੋ, 1, 2 ਤੇ 3 ਤੇ 4, ਠੀਕ ਹੈ ਜੀ। ਚਾਰ ਤਹਿਆਂ ਕਰਕੇ, ਹਾਂ, ਦੋ ਬਾਜੂ ਬਣ ਜਾਣਗੀਆਂ ਇਹ ਤੁਹਾਡੀਆਂ।
ਦੋਨੋਂ ਬਾਜੂ ਆ ਜਾਂਦੀਆਂ।
ਤੇ ਤੁਸੀਂ ਆਹ ਵਾਲੀ ਚੀਜ਼ 8 ਇੰਚ ਲੈਣੀ ਹੈ ਜਿੱਧਰੋਂ ਆਪਾਂ ਮੋਢਾ ਕਟਿੰਗ ਕਰਨਾ। ਤੇ ਉਸ ਤੋਂ ਅੱਗੇ ਹੁਣ ਆਪਾਂ ਲੈਂਥ ਨਾਪਾਂਗੇ। ਲੈਂਥ ਜਿਹੜੀ ਇਹਨਾਂ ਦੀ ਹੈਗੀ ਆ
14। ਆਪਾਂ 16.5 ਕੱਪੜਾ ਲਾਇਆ।
14 ਇੰਚ ਤਿਆਰ ਹੈ ਤੇ 16.5 ਇੰਚ ਲਾਵਾਂਗੇ ਆਪਾਂ। 14 ਇੰਚ ਇਹਨਾਂ ਦੀ ਬਾਜੂ ਤਿਆਰ ਹੈਗੀ ਤੇ 16.5 ਇੰਚ ਆਪਾਂ ਜਿਹੜਾ ਹੈਗਾ ਉਹ ਲਾ ਲਾਂਗੇ। ਤੇ ਇਸ ਤਰੀਕੇ ਨਾਲ ਨਿਸ਼ਾਨ ਲਾ ਕੇ ਤੁਸੀਂ ਇਹਨੂੰ ਪਹਿਲਾਂ ਕੱਪੜੇ ਨੂੰ ਆਪਾਂ ਨਾਲ ਲਾਹ ਲੈਣਾ। ਤੇ ਹੁਣ ਆਪਾਂ ਪਾਵਾਂਗੇ ਇਹਨਾਂ ਦੇ, ਫਿਰ ਦੱਸਦੇ ਹਾਂ ਮੋਢੇ ਦੀ ਕਾਟ। ਇੱਕ ਵਾਰੀ ਇਹਨੂੰ ਕੱਪੜੇ ਨੂੰ ਆਪਾਂ ਨਾਲੋਂ ਲਾਹ ਕੇ ਤੇ ਅਲੱਗ ਕਰ ਲੈਣਾ ਹੈਗਾ। ਤੁਸੀਂ ਆਹ ਵਾਲੀ ਚੀਜ਼ 8 ਇੰਚ ਰੱਖਣੀ ਹੈ ਪਲੀਜ਼। ਆਪਾਂ 10, 10.5 ਇੰਚ ਵੱਡਿਆਂ ਦੇ ਰੱਖਦੇ ਹੁੰਦੇ ਆ, ਤੁਸੀਂ ਬੱਚੇ ਦੇ 8 ਇੰਚ ਰੱਖੋ, ਕਿਉਂਕਿ ਇਹਨਾਂ ਦਾ ਜਿਹੜਾ ਮੋਢਾ ਉਹ ਆਪਾਂ 6.5 ਇੰਚ ਤਿਆਰ ਕਰਨਾ ਤੇ ਵਿੱਚ ਮਾਰਜਨ ਵੀ ਦੇਣਾ ਹੁੰਦਾ 1.5 ਇੰਚ ਦਾ, ਤੇ ਬਹੁਤ ਹੁੰਦਾ ਇਸ ਕਰਕੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਮੋਢੇ ਦੀ ਕਾਟ ਕਿੰਨੇ ਇੰਚ ਤੇ ਪਾਉਣੀ ਹੈ। ਹੁਣ ਇੱਧਰਲੀ ਸਾਈਡ ਤੋਂ ਆਪਾਂ ਜਿਹੜੇ ਨਿਸ਼ਾਨ ਲਗਾਉਣੇ ਆ, ਪਹਿਲਾਂ ਮੂਹਰੀ ਤੇ ਲਾਉਣਾ।
3.5 ਮੂਹਰੀ ਹੈ ਨਾ? 3.5, 3.5 ਮੂਹਰੀ ਤਿਆਰ ਆ।
ਨਹੀਂ, 4 ਕਰ ਦਿਓ।
4 ਕਰ ਦਈਏ ਆਪਾਂ, ਖੁੱਲੀ ਲੂਜ਼ ਸੋਹਣੀ ਲੱਗਦੀ ਹੈ, ਲੈਸ ਲਾਉਣੀ ਹੈ।
ਹਾਂ, 4.5 ਹੀ ਕਰ ਦਿਓ ਭਾਵੇਂ, ਲੂਜ਼ ਸੋਹਣੀ ਲੱਗਦੀ ਹੈ।
4 ਰੱਖ ਕੇ ਤੇ ਆਪਾਂ 6 ਇੰਚ ਮਾਰਜਨ ਲਵਾਂਗੇ।
ਹਾਂਜੀ, 6 ਇੰਚ ਦਾ ਆਪਾਂ ਜਿਹੜਾ ਮਾਰਜਨ ਲਵਾਂਗੇ, ਤੇ ਉਹ ਤੁਹਾਡੀ ਇੱਛਾ, ਤੁਸੀਂ ਆਪਣੇ ਹਿਸਾਬ ਨਾਲ 4 ਰੱਖਣੀ ਆ, 5 ਰੱਖਣੀ ਆ। ਮਾਰਜਨ ਤੁਸੀਂ ਹਮੇਸ਼ਾ 1.5 ਇੰਚ ਵੱਧ ਰੱਖੋ। ਆਪਾਂ 4 ਇੰਚ ਮੂਹਰੀ ਰੱਖੀ ਆ। ਇਧਰੋਂ ਆਪਾਂ ਲਾਵਾਂਗੇ 2.5 ਤੇ ਤੇ 3 ਤੇ, ਇੱਕ 2.5 ਤੇ ਨਿਸ਼ਾਨ, ਇੱਕ 3 ਤੇ ਨਿਸ਼ਾਨ।
ਆਪਾਂ 2.5 3 ਦੀ ਕਾਟ ਪਾਵਾਂਗੇ ਇਹਦੀ।
ਤੇ ਜਿਹੜਾ 2.5 ਵਾਲਾ ਉਹਦੇ ਤੋਂ ਆਪਾਂ ਸਿੱਧਾ ਇਸ ਤਰੀਕੇ ਨਾਲ 3 ਵਾਲੇ ਨੂੰ ਇਹਦੇ ਨਾਲ ਮਿਲਾਵਾਂਗੇ।
ਤੇ ਆਪਾਂ ਇਹਦੇ ਨਾਲ ਵੀ ਨਿਸ਼ਾਨ ਲਾ ਲਈ, ਤੇ ਆਪਾਂ ਸਕੇਲ ਨਾਲ ਵੀ ਨਿਸ਼ਾਨ ਲਾ
ਹਾਂ, ਇਹ 3 ਵਾਲੇ ਨਿਸ਼ਾਨ ਤੋਂ ਆਪਾਂ ਸਿੱਧਾ ਇਸ ਤਰੀਕੇ ਨਾਲ ਨਿਸ਼ਾਨ ਲਾਵਾਂਗੇ। ਅੰਦਰੋਂ ਪਊਗੀ, ਅੰਦਰੋਂ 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 ਤਰੀਕੇ ਨਾਲ। ਜੇ ਤੁਹਾਡੇ ਕੋਲ ਸਕੇਲ ਆ ਤਾਂ ਤੁਸੀਂ ਸਕੇਲ ਨਾਲ ਵੀ ਨਿਸ਼ਾਨ ਲਾ ਸਕਦੇ ਹੋ।
ਲਈ। ਸ਼ੇਪ ਸੋਹਣੀ ਆਈ।
ਐਦਾਂ ਕਰਕੇ ਜਿਹੜੀ ਸ਼ੇਪ ਸੋਹਣੀ ਪੈ ਜਾਂਦੀ ਹੈਗੀ। ਤੇ ਹੁਣ ਆਪਾਂ ਉੱਪਰੋਂ ਜਿਹੜੀ ਕਾਟ ਪਾਉਣੀ ਆ ਉਹ ਨਿਸ਼ਾਨ ਲਗਾਵਾਂਗੇ ਆਪਾਂ।
ਮੋਢੇ ਦੀ ਵੀ ਮੈਂ ਪਾਈ ਸੀ ਇਹਦੀ ਕਾਟ।
ਮੋਢੇ ਦੀ ਵੀ ਤੁਸੀਂ ਭਾਵੇਂ ਇਸੇ ਤਰੀਕੇ ਨਾਲ ਪਾ ਸਕਦੇ ਹੋ, ਬਹੁਤ ਸੋਹਣੀ ਕਾਟ ਪੈਂਦੀ ਹੈ।
ਐਦਾਂ ਪੈ ਜਾਂਦੀ।
ਲਓ ਜੀ, ਸਕੇਲ ਨਾਲ ਹੀ ਆਪਾਂ ਮੋਢੇ ਦੀ ਵੀ ਪਾਤੀ ਹੈਗੀ। ਦੇਖੋ, ਕਾਟ ਜਿਹੜੀ ਆ ਤੁਹਾਡੀ ਬਿਲਕੁਲ ਪ੍ਰੋਪਰ ਆਊਗੀ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਨਿਸ਼ਾਨ ਲਗਾਉਣ ਲੱਗਿਆਂ ਨੂੰ। 2.5 ਇੰਚ ਤੋਂ ਤੁਸੀਂ ਸਕੇਲ ਰੱਖਣਾ ਤੇ ਇਸ ਤਰੀਕੇ ਨਾਲ ਸ਼ੇਪ ਘੁਮਾ ਕੇ ਪਾ ਦੇਣੀ ਆ। ਹੁਣ ਤੁਸੀਂ ਦੇਖੋ ਕਿੰਨਾ ਸੋਹਣਾ ਆਪਣਾ ਮੋਢਾ ਜਿਹੜਾ ਕਟਿੰਗ ਹੋ ਕੇ ਤਿਆਰ ਹੁੰਦਾ ਹੈਗਾ। ਬਾਕੀ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓਜ਼ ਤੁਹਾਨੂੰ ਕਿੱਦਾਂ ਲੱਗਦੀਆਂ, ਤੇ ਇਦਾਂ ਹੀ ਆਪਣਾ ਜਿਹੜਾ ਪਿਆਰ ਆ ਉਹ ਬਣਾਈ ਰੱਖਿਓ। ਤੇ ਹੁਣ ਆਪਾਂ ਪਾਵਾਂਗੇ 1 ਇੰਚ ਛੱਡ ਕੇ।
ਇੱਥੋਂ ਆਪਾਂ 1 ਇੰਚ ਛੱਡਣਾ ਇਹ।
ਇੱਥੋਂ ਤੁਸੀਂ 1 ਇੰਚ ਛੱਡਣਾ ਹੈ ਪਲੀਜ਼, ਆਹ ਵਾਲੀ ਜਗ੍ਹਾ ਤੋਂ 1 ਇੰਚ ਛੱਡ ਕੇ ਕਾਟ ਸ਼ੁਰੂ ਕਰਨੀ ਹੁੰਦੀ ਹੈ ਫਰੰਟ ਵਾਲੀ।
ਵੈਸੇ ਆਪਾਂ ਵੱਡਿਆਂ ਦੇ ਡੇਢ ਛੱਡਦੇ ਹੁੰਦੇ ਤੇ ਇੱਕ ਛੱਡ ਦਾਂਗੇ।
ਹਾਂ, ਵੱਡਿਆਂ ਦੇ ਆਪਾਂ 1.5 ਛੱਡਦੇ ਹਾਂ ਤੇ ਛੋਟਿਆਂ ਦੇ ਆਪਾਂ 1 ਇੰਚ ਛੱਡਣਾ ਹੈਗਾ। ਤੇ ਇੱਥੋਂ ਆਪਾਂ ਪਾਵਾਂਗੇ 0.75 ਇੰਚੀ ਕਾਟ।
ਇਹ 0.75 ਇੰਚ ਦੀ ਕਾਟ ਪਾ
ਜਿਹੜੀ ਇਹ ਆਪਾਂ ਫਰੰਟ ਵਾਲੀ ਕਾਟ ਆ ਉਹ ਪਾਉਣ ਲੱਗੇ ਆ। ਇੱਥੋਂ ਨਿਸ਼ਾਨ 1 ਇੰਚ ਤੋਂ ਸ਼ੁਰੂ ਕਰਕੇ ਇਸ ਤਰੀਕੇ ਨਾਲ ਅੰਦਰ ਨੂੰ ਤੁਸੀਂ ਜਿਹੜੀ ਹੈਗੀ ਇੱਕ 0.75 ਇੰਚੀ ਕਾਟ ਪਾ ਦੇਣੀ ਆ ਫਰੰਟ ਵਾਲੀ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਆਪਣਾ ਇੰਸਟਾ ਦਾ ਪੇਜ ਹੈ ਫਰੀਦ ਪੰਜਾਬੀ ਬੁਟੀਕ ਦੇ ਨਾਮ ਤੇ, ਉਹਨੂੰ ਜਾ ਕੇ ਜਲਦੀ ਜਲਦੀ ਫੋਲੋ ਕਰੋ। ਤੇ ਸਾਡੀ ਵੀਡੀਓਜ਼ ਤੁਹਾਨੂੰ ਕਿੱਦਾਂ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਓਕੇ ਜੀ, ਬਾਏ ਬਾਏ, thank you, ਧੰਨਵਾਦ ਸਾਰਿਆਂ ਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਜਣੇ ਕਿੱਦਾਂ, ਠੀਕ ਠਾਕ ਹੋ? ਤੇ ਬੜੀਆਂ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਕਿ ਬੱਚਿਆਂ ਦੇ ਸੂਟ ਦੀ ਕਟਿੰਗ ਦੱਸੋ ਕਿੱਦਾਂ ਕਰਨੀ ਆ, ਤੇ ਅੱਜ ਆਪਾਂ ਬੱਚੇ ਦਾ ਹੀ ਸੂਟ ਰੈਡੀ ਕਰਨ ਲੱਗੇ ਆਂ।
ਇਹਦੇ ਕੰਮ ਦੋ ਨਹੀਂ ਆਪਾਂ ਕਰਨਾ,
ਬੈਕ ਇਹ ਆਪਾਂ ਜਿਹੜਾ ਇਹਦਾ ਬੈਕ ਵਾਲਾ ਨੈਕ ਆ, ਇਹ ਉੱਪਰੋਂ ਤੁਸੀਂ 1.5 ਦੇ ਤੇ 2 ਦੇ ਵਿਚਕਾਰ ਰੱਖਣਾ, 1.75 ਤੇ ਨਿਸ਼ਾਨ ਲਗਾਉਣਾ ਹੈਗਾ, ਜ਼ਿਆਦਾ ਚੌੜਾ ਨਹੀਂ ਕਰਨਾ, 1.75।
ਮੋਢੇ ਨਹੀਂ ਡਿੱਗਣਗੇ।
ਹਾਂ, ਫਿਰ ਮੋਢੇ ਨਹੀਂ ਡਿੱਗਦੇਗੇ। ਤੇ ਇੱਧਰੋਂ ਲਾਉਣਾ ਆਪਾਂ 3.5 ਤੇ, 3 ਇੰਚ ਤਿਆਰ ਹੈ ਤੇ 3.5 ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ ਇਸ ਤਰੀਕੇ ਨਾਲ।
3.5।
ਤੇ ਜਿੰਨਾ ਤੁਸੀਂ ਉੱਪਰ ਤੋਂ ਘੱਟ ਲਗਾਓਗੇ ਉਨਾ ਹੀ ਮੋਢੇ ਨਹੀਂ ਡਿੱਗਦੇਗੇ, ਤੇ ਨਹੀਂ ਤਾਂ ਜੇ ਵੱਧ ਉੱਪਰੋਂ ਆਪਾਂ ਚੌੜਾ ਰੱਖਦੇ ਹਾਂ ਤੇ ਫਿਰ ਜਿਹੜੇ ਬੱਚੇ ਦੇ ਮੋਢੇ ਆ ਉਹ ਡਿੱਗਣ ਲੱਗ ਜਾਂਦੇ ਆ। ਇਸ ਤਰੀਕੇ ਨਾਲ 1 ਇੰਚ ਦੀ ਜਿਹੜੀ ਹੈਗੀ ਉਹ ਤੁਸੀਂ ਕਾਟ ਪਾ ਲੈਣੀ ਹੈ। ਤੇ ਨੀਚੇ ਤੋਂ ਵੀ ਆਪਾਂ ਸੇਮ 1.75 ਹੀ ਰੱਖਣਾ ਤੇ ਉੱਪਰ ਤੋਂ ਵੀ 1.75 ਹੀ ਰੱਖਣਾ ਹੈਗਾ, ਨਾ ਤੁਸੀਂ 2 ਕਰਨਾ ਨਾ 2.5 ਕਰਨਾ ਹੈਗਾ। ਫਿਰ ਇਸ ਤਰੀਕੇ ਨਾਲ ਬਹੁਤ ਸੋਹਣਾ ਨੈਕ ਹੈ ਜਿਹੜਾ ਯੂ ਸ਼ੇਪ ਵਾਂਗ ਬਣ ਕੇ ਤੇ ਰੈਡੀ ਹੋ ਜਾਂਦਾ। ਤੇ ਲਓ ਜੀ, ਆਪਣਾ ਜਿਹੜਾ ਨੈਕ ਆ ਉਹ ਹੋ ਗਿਆ ਬਣ ਕੇ ਰੈਡੀ। ਦੇਖੋ ਜੀ ਕਿੰਨੀ ਸੋਹਣੀ ਕਟਿੰਗ ਹੋਈ ਹੈ।
ਐ ਡਿੱਗੂਗਾ ਨਹੀਂ।
ਹਾਂਜੀ, ਹੁਣ ਇਸ ਤਰੀਕੇ ਨਾਲ ਡਿੱਗਦਾ ਨਹੀਂ ਇਹ। ਤੇ ਤੁਸੀਂ ਫਰੰਟ ਤੇ ਵੀ ਜਿਹੜੀ ਕਾਟ ਪਾਉਣੀ ਹੈ ਨਾ, ਉਹ ਵੀ ਜਿਹੜੀ ਨੈਕ ਜਦੋਂ ਵੀ ਤੁਸੀਂ ਜੇ ਬੁਕਰਮ ਵਾਲਾ ਵੀ ਅਟੈਚ ਕਰਨਾ ਹੈ ਤਾਂ ਉਹਦੇ ਤੇ ਤੁਸੀਂ ਕੀ ਕਰਨਾ ਹੈਗਾ, ਬੁਕਰਮ ਵਾਲੇ ਨੈਕ ਤੇ ਵੀ ਪਲੀਜ਼ ਤੁਸੀਂ 2 ਇੰਚ ਹੀ ਰੱਖਣਾ ਹੈਗਾ। ਉੱਪਰ ਤੋਂ ਜਿਹੜਾ ਰੱਖਣਾ ਉਹ 2 ਇੰਚ ਹੀ ਰੱਖਣਾ ਹੈਗਾ। ਤੇ ਜਿਹੜੀ ਚੌੜਾਈ ਹੁੰਦੀ ਆ ਉਹ ਬੁਕਰਮ ਵਾਲੇ ਗਲੇ ਦੀ, ਜਦੋਂ ਵੀ ਤੁਸੀਂ ਉਹਨੂੰ ਇਹਦੇ ਉੱਪਰ ਮਤਲਬ ਕਿ ਅਟੈਚ ਕਰਨਾ ਹੈਗਾ ਤਾਂ ਕੱਪੜੇ ਤੇ, ਤਾਂ ਤੁਸੀਂ ਉਹਨੂੰ ਅੰਦਰ ਨੂੰ ਕਰਕੇ ਅਟੈਚ ਕਰਨਾ ਹੈਗਾ। ਉਹ ਵੀ ਮੈਂ ਜਿਹੜੀ ਹੈਗੀ ਵੀਡੀਓ ਬਣਾ ਕੇ ਪਾਵਾਂਗੀ ਕਿ ਆਪਾਂ ਨੈਕ ਕਿੱਦਾਂ ਅਟੈਚ।